ਜੇ ਤੁਹਾਡਾ ਪਤੀ ਤੁਹਾਨੂੰ ਮੁੰਡਾ ਨਹੀਂ ਦੇ ਸਕਦਾ ਤੇ ਬਾਬੇ ਤੋਂ ਮੁੰਡਾ ਲੈਣ ਜਾਣੀ ਹੈ ਇਹਦਾ ਮਤਲਬ ਤੁਸੀਂ ਬਾਬੇ ਨਾਲ ਸੌਨੀ ਹੈ ਉਹ ਰਾਤ ਨੂੰ ਜਾ ਕੇ ਹਨਾ ਵੀ ਸ਼ਾਇਦ ਮੇਰੇ ਪਤੀ ਚ ਸਾਰੇ ਐਕਸ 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 ਕਰੋਮੋਸੋਮ ਹੋਣਗੇ ਵਾਈ ਤਾਂ ਹੋਊਗਾ ਹੀ ਨਹੀਂ ਸ਼ਾਇਦ ਬਾਬੇ ਵਿੱਚ ਵਾਈ ਹੋਵੇ ਤੇ ਮੇਰੇ ਐਕਸ ਨਾਲ ਮੈਚ ਹੋ ਜਾਏ ਤੇ ਮੈਨੂੰ ਭਾਈ ਮੁੰਡਾ ਹੋ ਜਾਏ ਇਹ ਸੋਚ ਆ ਲੇਡੀਜ਼ ਦੀ ਹੁਣੀ ਕਿਉਂਕਿ ਜਿੰਨੇ ਡੇਰੇ ਬਣਿਆ ਇਹ ਜਾਲੀ ਜਿਹੜੇ ਬਾਬੇ ਬਣਿਆ ਜਿੰਨੇ ਛੇਤਰਾਂ ਦੀ ਘਾਟ ਆ ਇਹ ਸਾਰੇ ਹਰਾਮਜਾਦੇ ਹਵਸ ਦੇ ਪੁਜਾਰੀ ਉਨੇ ਕੁੜੀ ਨੇ ਦੱਸਿਆ ਕਿ ਮੈਨੂੰ ਗਲਤ ਤੱਕਿਆ ਬਾਬੇ ਨੇ ਮੈਨੂੰ ਗਲਤ ਮੇਰਾ ਗਲਤ ਕੰਮ ਕਰਨਾ ਚਾਹੁੰਦਾ ਸੀ ਪਹਿਲੀ ਗੱਲ ਕੁੜੀਏ ਮੈਨੂੰ ਤੇਰਾ ਨਾਂ ਨਹੀਂ ਪਤਾ ਠੀਕ ਹੈ ਜਿਹੜਾ ਤੋਂ ਸਰਿੰਦਰ ਸ਼ਾ ਬਕਰਪੁਰ ਵਾਲੇ ਬਾਬੇ ਤੇ ਇਲਜ਼ਾਮ ਲਾਇਆ ਨਾ ਮੈਂ ਉਹਦੇ ਕੋਈ ਸਾਈਡ ਨਹੀਂ ਲੈ ਰਹੀ ਆਈ ਹੇਟ ਥਿਸ ਕਾਈਂਡ ਆਫ ਦਾ ਟੋਂਗੀ ਬਾਬਾਸ ਮੈਨੂੰ ਨਫ਼ਰਤ ਹੈ ਇਹ ਜੇ ਕੰਜਰਾਂ ਤੋਂ ਜਿਹੜੇ ਰੱਬ ਦਾ ਨਾਮ ਲੈ ਕੇ ਧਰਮ ਦੇ ਨਾਮ ਤੇ ਵਪਾਰ ਕਰਦੇ ਆ ਗੁੰਮਰਾ ਔਰਤਾਂ ਨੂੰ ਕੋ ਨਾਜ਼ੁਕ ਕੁੜੀਆਂ ਨੂੰ ਉਹਨਾਂ ਨੂੰ ਰੇਪ ਬਲਤਕਾਰ ਕਰਦੇ ਆ ਧਰਮ ਦੇ ਨਾਮ ਤੇ ਗੱਲਾਂ ਸ ਲੈ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਆ ਸੋ ਬੀਬੀ ਜੇ ਤੈਨੂੰ ਵੀਜ਼ਾ ਨਹੀਂ ਮਿਲਦਾ ਸੀ ਤੈਨੂੰ ਐ ਕਿਉਂ ਮਨ ਚ ਆਇਆ ਕਿ ਬਾਬੇ ਕੋਲ ਜਾ ਕੇ ਵੀਜ਼ਾ ਮਿਲ ਜਾਊ ਹੁਣ ਤੂੰ ਕਹਿੰਨੀ ਸੀ ਬਾਬਾ ਅਸੀਂ ਸ਼ਹੀਦ ਦੀਪ ਸਿੰਘ ਨੂੰ ਜੀ ਮੰਨਦੇ ਆ ਫਿਰ ਉਥੇ ਠੂਠਾ ਫੜਨ ਗਈ ਸੀ ਬਾਬੇ ਦਾ ਜੇ ਸ਼ਹੀਦ ਦੀਪ ਸਿੰਘ ਨੂੰ ਮੰਨਦੇ ਹੋ ਸੋ ਜਿੰਨਾਂ ਦੇ ਆਸਤਾ ਜੇ ਜੇ ਤੂੰ ਕਹਿੰਨੀ ਵੀ ਤੂੰ ਪੰਜਾਬੀ ਸਿੱਖਾਂ ਦੀ ਕੁੜੀ ਆ ਸਿੱਖਾਂ ਦੀ ਕੁੜੀ ਹੋ ਕੇ ਬਾਈ ਹੁਣ ਜੇ ਤੂੰ ਡੇਰਿਆਂ 'ਚ ਜੇ ਜਾਲੀ ਜੇ ਨਟੰਕੀ ਬਾਜ ਬਾਬਿਆਂ ਕੋਲ ਫਿਰਦੇ ਹੋ ਲੱਖ ਦੀ ਲਾਲਾ ਤਾਹ ਜੀ ਸਿੱਖੀ ਤੇ ਤੁਹਾਨੂੰ ਆਪਣੇ ਦੱਸੋ ਗੁਰੂਆਂ ਤੇ ਟਰਸਟ ਨਹੀਂ ਆ ਹੈ ਤੁਹਾਨੂੰ ਦੱਸੋ ਗੁਰਾਂ ਤੇ ਕੋਈ ਟਰਸਟ ਨਹੀਂ ਗੁਰੂ ਗੁਰੂ ਸਾਹਿਬ ਦੇ ਹਜ਼ੂਰ 'ਚ ਹਾਜ਼ਰੀ ਲਾਓ ਤੁਹਾਨੂੰ ਗੁਰੂ ਸਾਹਿਬ ਨੇ ਮਿਹਰ ਕਰਨੀ ਆ ਇਹ ਜੇ ਢੋਂਗੀ ਬਾਬੇ ਉਹ ਜਿਹੜੇ ਔਰਤਾਂ ਨੂੰ ਬੁਲਾ ਕੇ ਰਾਤਾਂ ਰੰਗੀਨ ਕਰਦੇ ਆ ਇਹ ਜਨ ਤੁਸੀਂ ਬਾਬਾ ਕਹਿੰਦੇ ਹੋ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬਸ ਫੜਦੀਆਂ ਝੋਲਾ ਚੱਕਦੀਆਂ ਕਿਉਂਕਿ ਬਸ ਸਟੈਂਡ ਦੇ ਜਿੰਨੇ ਬਸ ਸਟੈਂਡ ਹੈ ਨਾ ਪੰਜਾਬ 'ਚ ਉਹਨਾਂ ਨਾਲ ਨਾਲ ਲਿਖਿਆ ਹੁੰਦਾ ਨਾ ਉੱਤੇ ਮੀਆਂ ਸੁਲੇਮਾਨ ਜੀ ਮੀਆਂ ਫਲਾਣਾ ਮੀਆਂ ਮੌਲਵੀ ਬੀਬੀਆਂ ਉੱਥੇ ਜਾਂਦੀਆਂ ਕਈ ਬੀਬੀਆਂ ਤਾਂ ਆਪਣਾ ਸ਼ੋਸ਼ਨ ਕਰਾ ਕੇ ਆਉਂਦੀਆਂ ਮੁੜ ਕੇ ਰੋਂਦੀਆਂ ਘਰ ਵਾਲੇ ਨੂੰ ਦੱਸਦੀਆਂ ਨੇ ਕਿ ਬਾਬੇ ਨੇ ਇੱਜ਼ਤ ਲੁੱਟ ਲਈ ਕਿਉਂ ਵੀ ਘਰ ਵਾਲਾ ਘਰੋਂ ਕੱਢ ਦੂਗਾ ਪਤਨੇ ਕਿੰਨੇ ਕੇ ਲੋਕਾਂ ਦੇ ਘਰੇ ਜਿਹੜੇ ਨਿਆਣੇ ਜੰਮੇ ਹੋਣੇ ਕਿਹੜੇ ਕਿਹੜੇ ਮੀਆਂ ਸੁਲੇਮਾਨ ਬਾਬਿਆਂ ਦੇ ਨਿਆਣੇ ਜੰਮੇ ਹੋਣੇ ਇਹਨਾਂ ਨੇ ਸੁਘਾਟ ਕਿਨੂ ਆ ਸਾਡੀਆਂ ਬੀਬੀਆਂ ਨੂੰ ਆ ਜਿਹੜੇ ਡੇਰੇ ਡੋਰਿਆਂ ਨੂੰ ਮੰਦਿਰ ਡੇਰਾਵਾਦ ਜਿਹੜੇ ਪੁੱਛਾਂ ਦੇਣ ਵਾਲੇ ਬਾਬੇ ਹੁੰਦੇ ਆ ਕਈ ਬੁੜੀਆਂ ਜੀਭ ਕੱਢ ਲੈਂਦੀਆਂ ਚੁੰਨੀ ਲਾ ਕੇ ਅਹ ਸਾੜ ਚਮਾਤਾ ਆ ਗਈ ਬਹੁਤ ਲੋਕਾਂ ਨੂੰ ਮੈਂ ਦੇਖਿਆ ਜਾਗਰਨ ਵਿੱਚ ਸਿਰ ਹਿਲਾਉਂਦੇ ਮਾਤਾ ਆ ਗਈ ਮਾਤਾ ਵਹਿਲੀ ਬੈਠੀ ਆ ਤਰੇ ਤੁਹਾਡੇ ਵਿੱਚ ਆਉਗੀ ਮਾਤਾ ਮਾਤਨ ਹੋਰ ਕੋਲ ਕੰਮ ਹੈ ਨਹੀਂ ਪ੍ਰਮਾਤਮਾ ਨੂੰ ਪ੍ਰਮਾਤਮਾ ਤਾਂ ਵਿਹਲਾ ਹੀ ਬੈਠੇ ਵੀ ਆਜੋ ਤਿੰਨ ਚਾਰ ਗੇੜੀਆਂ ਦੇ ਦੁਆਕੇ ਤੁਹਾਡੇ ਵਿੱਚ ਜਿੰਨੇ ਵੀ ਐਸੇ ਪੀਰਾਂ ਦੀਆਂ ਦਰਗਾਹਾਂ ਜਾਲੀਆਂ ਬਣੀਆਂ ਹੋਈਆਂ ਠੀਕ ਹੈ ਇੱਟ ਕੱਟਦੇ ਐ ਮੜੀ ਬਣਾਉਂਦੇ ਉੱਤੇ ਹਰਾ ਕਪੜਾ ਪਾਉਂਦੇ ਜਿੱਥੇ ਜਿੱਥੇ ਪੀਰਾਂ ਦੇ ਪੌਂਸੇ ਤਾਂ ਦਰਗਾਹ ਬਣ ਕੇ ਜਗ੍ਹਾ ਨੱਪਣੀ ਹੁੰਦੀ ਹੈ ਅਗਲੇ ਦੀ ਉਹ ਜਗ੍ਹਾ ਨੱਪ ਕੇ ਬਹਿ ਜਾਂਦੇ ਆ ਜਿੰਨੇ ਵੀ ਐਸੇ ਬਾਬੇ ਜਾਲੀ ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਆ ਮੈਂ ਗੱਲਾਂ ਜ਼ਰੂਰ ਕੋੜੀਆਂ ਕਰਦੀ ਆ ਪਰ ਮੇਰੀਆਂ ਗੱਲਾਂ ਹੁੰਦੀਆਂ ਸੱਚਾ ਤਾਂ ਹੀ ਲੋਕਾਂ ਨੂੰ ਚੰਗੀ ਨਹੀਂ ਲੱਗਦੀਆਂ ਬਹੁਤ ਬੁਰੀ ਲੱਗਤੀਆਂ ਲੋਕਾਂ ਨੂੰ ਕਿਉਂ ਲੱਗਤੀਆਂ ਕਿਉਂਕਿ ਮੈਂ ਸੱਚ ਬੋਲਦੀ ਹਾਂ ਭਾਈ ਸੋ ਜਿੰਨੇ ਵੀ ਡੇਰੇ ਹਨਾ ਆਪ ਦੇਖ ਲੀ ਜੇਨ ਮੇ ਔਰਤ ਦਾ ਸ਼ੋਸ਼ਣ ਪੂਰ ਜੋਰ ਚਲਦਾ ਹੈ ਬਿੰਦਾਸ਼ ਚਲਦਾ ਹੈ ਕਿਉਂਕਿ ਔਰਤਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ ਔਰਤ ਨੂੰ ਆਪਣੀ ਗੱਲਾਂ ਦੇ ਚਸ ਵਿੱਚ ਫਸਾਉਣਾ ਮਰਦਾਂ ਦਸਤੇ ਪੜਾਈ ਦੀ ਹੁੰਦਾ ਪਰ ਜਿਹੜੀ ਕੁੜੀ ਐਜੂਕੇਟਿਡ ਪੜ੍ਹੇ ਲਿਖੀ ਹੋਵੇ ਜਿਹਨੂੰ ਪਤਾ ਕਿ ਵੀਜ਼ਾ ਆਫਿਸ ਜਾ ਕੇ ਫਾਰਮ ਭਰਨੇ ਆ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਲਾਉਣੇ ਆ ਦਨ ਮੈਂ ਆਪਣਾ ਵੀਜ਼ਾ ਅਪਲਾਈ ਕਿੱਥੋਂ ਕਰਨਾ ਮੈਨੂੰ ਵੀਜ਼ਾ ਕਿਹਨੇ ਦੇਣਾ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਕਿ ਲਾਈਕ ਕੈਨੇਡਾ ਦੇ ਇਮੀਗ੍ਰੇਸ਼ਨ ਆਫਿਸ ਹੈ ਅਮਰੀਕਾ ਦੇ ਉਹਨਾਂ ਨੇ ਦੇਣਾ ਹੈ ਬਾਬਾ ਆਏ ਖੇ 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 ਮੁਸ਼ਕਿਲ ਹੋਏ ਬਾਬੇ ਸਾਲ ਪਤੰਦਰ ਦੇ ਕੱਚੇ ਵੀ ਪਤਾ ਨਹੀਂ ਸਵਾ ਮਹੀਨੇ ਬਾਅਦ ਬਦਲਦੇ ਹੋਣਗੇ ਖੁਜਲੀ ਦੇ ਮਾਰੇ ਹੋਏ ਸਹਿਰ ਦੇ ਮੁਸ਼ਕੀਆਂ ਕੋਲ ਜਾਂਦੇ ਮੁਸ਼ਕ ਸੰਘੜ ਸਾਨੂੰ ਵੀਜ਼ੇ ਲਵਾ ਦਿਓ ਬਹੁਤ ਮੈਂ ਸੁਣਿਆ ਕਾਫੀ ਲੋਕ ਕਹਿੰਦੇ ਫਲਾਨੀ ਜਗ੍ਹਾ ਗਏ ਸੀ ਜਿੱਥੇ ਬਾਬੇ ਦੇ ਮੱਥਾ ਟੇਕ ਕੇ ਜੀ ਵੀਜ਼ਾ ਲੱਗ ਗਿਆ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਐਦਾਂ ਤਾਂ ਬਾਬੇ ਵੀਜ਼ੇ ਵੰਡਣ ਲੱਗ ਗਏ ਫਿਰ ਤਾਂ ਬੱਸ ਹੋ ਗਈ ਹੈ ਸੋ ਇਹ ਕੁੜੀ ਦੀ ਮੈਂ ਪੂਰੀ ਇੰਟਰਵਿਊ ਸੁਣੀ ਹੈ ਤੇ ਚਲੋ ਆਪਾਂ ਨੂੰ ਹਮਦਰਦੀ ਵੀ ਇਸ ਕੁੜੀ ਦੇ ਨਾਲ ਬਾਕੀ ਪੱচ্চਾ ਕਿਵੇਂ ਰਸਤਾ ਪਟਕ ਜਾਂਦਾ ਹੈ ਇਨਸਾਨ ਹੈ ਨਾ ਰੱਬ ਤਾਂ ਹੈ ਨਹੀਂ ਆਪਾਂ ਜਦੋਂ ਬੰਦਾ ਸਾਰੇ ਪਾਸੇ ਟੁੱਟਦਾ ਕਿਨੇ ਕਨੇ ਰਸਤਾ ਪਟਕ ਕੇ ਇਹ ਜਿਹੇ ਪਾਬਿਆਂ ਦੇ ਲੜ ਲੱਗ ਜਾਂਦਾ ਸੋ ਕੁੜੀਆਂ ਵੀ ਤੈਨੂੰ ਹੁਣ ਮੈਸੇਜ ਆ ਰਹੇ ਆ ਗੰਦੇ ਗੰਦੇ ਜੋ ਵੀ ਆ ਰਹੇ ਆ ਮੈਂ ਤਾਂ ਇਹ ਕਹੂੰਗੀ ਕੋਈ ਤੈਨੂੰ ਧਮਕੀਆਂ ਦਿੰਦਾ ਕਿ ਤੇਰੇ ਘਰ ਆ ਜਾਾਂਗੇ ਐਡਰੈਸ ਲੱਭ ਰਿਹਾ ਜਿਹੜਾ ਰਾਣਾ ਪਲਾ ਚੋਰੀਆ ਚਾਰੀਆ ਕੋਰੀਆ ਜਿਹੜਾ ਵੀ ਸਿੰਗਰ ਹੈ ਕੰਪਲੇਂਟ ਕਰੋ ਤੇ ਪੀਐਫਆਈਆ ਕਰਵਾ ਔਰ ਜਦੋਂ ਨੀਡਰ ਹੋ ਕੇ ਤੂੰ ਇੰਟਰਵਿਊ ਦਿੱਤੀ ਹੈ ਭਾਈ ਉਹਦੀਆਂ ਬੋਲਾਂ ਖੋਲੀਆਂ ਇਦਾਂ ਡਟ ਕੇ ਲੱਗੀ ਰਹਿ ਪਰ ਨੈਕਸਟ ਟਾਈਮ ਕਿਸੇ ਬਾਬੇ ਸ਼ਾਬੇ ਨੂੰ ਟਰਸਟ ਨਾ ਕਰੋ ਆਪਣੇ ਗੁਰੂ ਮਹਾਰਜ ਤੇ ਆਪਣੀ ਯਕੀਨ ਰੱਖੋ ਜੇ ਤੁਸੀਂ ਸਿੱਖ ਹੋ ਤੇ ਗੁਰੂ ਮਹਾਰਜ ਦੇ ਲੜ ਲੱਗੇ ਹੋ ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦਾ ਸਾਡੇ ਸਿੱਖਾਂ ਦੀਆਂ ਤਿਆਂ ਨੂੰ ਸਿੱਖਾਂ ਨੂੰ ਵੀ ਇਹ ਜੇ ਜਾਲੀ ਡੇਰਿਆਂ ਤੇ ਜਾਣਾ ਜਾਓ ਮੰਦਰ ਜਾਓ ਮੰਦਰ ਜਾ ਕੇ ਮਥਰਾ ਟੈਕੋ ਜੇ ਗੁਰਦੁਆਰਾ ਨਹੀਂ ਜਾਣਾ ਪਰ ਇਹ ਜਿਹੜੇ ਡੇਰੇ 'ਚ ਬੈਠੇ ਹੋਏ ਹਨ ਜਾਲੀ ਰਾਮ ਰਹੀਮ ਵਰਗੇ ਔਰਤਾਂ ਦਾ ਸ਼ੋਸ਼ਣ ਕਰਨ ਵਾਲੇ ਹਵਸ ਦੇ ਪੁਜਾਰੀ ਬਲਤਕਾਰੀ ਤੁਸੀਂ ਇਹਨਾਂ ਨੂੰ ਪਾਪਾ ਕਹਿੰਦੇ ਹੋ ਇਹਨੂੰ ਰੱਬ ਤੁਸੀਂ ਕਿਵੇਂ ਮੰਨ ਲੈਨੇ ਹੋ ਕਿਹੜੇ ਇਹਨਾਂ ਨੇ ਐਸੇ ਕਾਰਨਾਮੇ ਕਰਦੇ ਜਿਹੜਾ ਤੁਹਾਨੂੰ ਇਹ ਰੱਬ ਦੇਖਦਾ ਇਹਨਾਂ ਵਿੱਚ ਕੋ ਫਿਰ ਮੁਰਦੇ ਦੇ ਵਿੱਚ ਜਾਣ ਪਾ ਕੇ ਦੁਕਾਨ ਤੱਕ ਮੰਨੀ ਹੈ ਬਈ ਵਾਹ ਰੱਬ ਦੇਖਦਾ ਇਹਦੇ ਵਿੱਚ ਸੋ ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਦੇ ਤਾਂ ਕੋਈ ਮਾਂ ਐਸਾ ਪੁੱਤ ਜਮੇਗੀ ਜਿਹੜੇ ਬਾਬਿਆਂ ਦਾ ਸਫਾਇਆ ਕਰੇਗਾ ਜਿੰਨਾ ਹੋ ਸਕਦਾ ਆਪਣੇ ਘਰ ਦੀਆਂ ਜਨਾਨੀਆਂ ਨੂੰ ਐਜੂਕੇਸ਼ਨ ਦੋ ਉਹਨਾਂ ਨੂੰ ਸਕੂਲ ਕਾਲਜ ਨਹੀਂ ਭੇਜ ਸਕਦੇ ਨਾ ਚਾਹੇ ਬੀਬੀਆਂ 40 ਸਾਲ ਦੀਆਂ 45 ਦੀਆਂ 50 ਦੀਆਂ 60 ਦੀਆਂ ਪਰ ਉਹਨਾਂ ਨੂੰ ਘਰ ਬੈ ਕੇ ਸਮਝਾਓ ਕਿ ਬਾਬਿਆਂ ਦੇ ਡੇਰਿਆਂ ਤੇ ਨਾ ਤਾਂ ਮੁੰਡੇ ਮਿਲਦੇ ਆ ਤੇ ਨਾ ਵੀਜ਼ੇ ਮਿਲਦੇ ਆ ਸਤਿ ਸ਼੍ਰੀ ਅਕਾਲ ਜੋਂਦੇ ਰੋ ਪੰਜਾਬੀ